ਮੋਗਾ ਦੇ ਵਿੱਚ ਆਏ ਦਿਨ ਹੋ ਰਹੀਆਂ ਲੁੱਟਾਂ ਖੋਹਾਂ, ਕਤਲ ਅਤੇ ਗੁੰਡਾਗਰਦੀ ਦੀਆਂ ਘਟਨਾਵਾਂ ਨੇ ਪੁਲਿਸ ਪ੍ਰਸ਼ਾਸਨ ਦੀਆਂ ਕੋਸ਼ਿਸ਼ਾਂ ਤੇ ਸਵਾਲੀਆ ਨਿਸ਼ਾਨ ਖੜਾ ਕਰ ਦਿੱਤਾ ਹੈ। ਬੀਤੀ ਰਾਤ ਮੋਗਾ ਪੁਲਿਸ ਨੇ ਦੋ ਵੱਖ-ਵੱਖ ਮਾਮਲਿਆਂ ਦੇ ਵਿੱਚ ਇੱਕ ਸ਼ਿਵ ਸੈਨਾ ਦੇ ਆਗੂ ਦਾ ਗੋਲੀਆਂ ਮਾਰ ਕੇ ਕਤਲ ਕਰਨ ਅਤੇ ਦਵਿੰਦਰ ਕੁਮਾਰ ਸਾਹਿਲ ਨਾਮਕ ਸੈਲੂਨ ਮਾਲਕ ਤੇ ਗੋਲੀਆਂ ਚਲਾ ਕੇ ਜਾਨਲੇਵਾ ਹਮਲਾ ਕਰਨ ਦੇ ਵੱਖ-ਵੱਖ ਮਾਮਲਿਆਂ ਦੇ ਵਿੱਚ ਸਿਕੰਦਰ ਸਿੰਘ, ਵਰਿੰਦਰ ਕੁਮਾਰ, ਸਾਹਿਲ ਕੁਮਾਰ, ਜੱਗਾ ਸਿੰਘ, ਸ਼ੰਕਰ ਅਤੇ ਅਰੁਣ ਸਿੰਗਲਾ ਦੇ ਵਿਰੁੱਧ ਮਾਮਲੇ ਦਰਜ ਕਰਕੇ ਦੋਸ਼ੀਆਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ਜ਼ਿਕਰਯੋਗ ਹੈ ਕਿ ਗੋਲੀਆਂ ਲੱਗਣ ਤੋਂ ਬਾਅਦ ਜ਼ਖਮੀ ਸਾਹਿਲ ਦਾ ਮੋਗਾ ਦੇ ਮੈਡੀਸਿਟੀ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ। ਪੇਸ਼ ਹੈ ਕੈਮਰਾ ਪਰਸਨ ਜਸਪ੍ਰੀਤ ਸਿੰਘ ਸੈਦੋਕੇ ਦੇ ਨਾਲ Real Fact News ਲਈ ਮੋਗਾ ਤੋਂ ਪ੍ਰਦੀਪ ਢਿੱਲੋਂ ਦੀ ਵਿਸ਼ੇਸ਼ ਰਿਪੋਰਟ।
ਸਵਾਗਤ ਹੈ ਦਰਸ਼ਕੋ, ਤੁਸੀਂ ਦੇਖ ਰਹੇ ਹੋ Real Fact News, ਮੈਂ ਪ੍ਰਦੀਪ ਢਿੱਲੋਂ। ਇਸ ਵਕਤ ਮੈਡੀਸਿਟੀ ਹਸਪੀਟਲ ਮੋਗਾ ਦੇ ਵਿੱਚ ਮੌਜੂਦ ਹੈ। ਇੱਕ ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ, ਕਿਉਂਕਿ ਜਿਹੜਾ ਵਾਰਦਾਤਾਂ ਦਾ ਸਿਲਸਿਲਾ ਮੋਗਾ ਦੇ ਵਿੱਚ, ਮੋਗਾ ਸ਼ਹਿਰ ਦੇ ਅੰਦਰ ਵਾਰਦਾਤਾਂ ਦਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਪਿਛਲੇ ਕਈ ਦਿਨਾਂ ਤੋਂ ਲਗਾਤਾਰ ਜਿਹੜਾ ਕੋਈ ਨਾ ਕੋਈ ਘਟਨਾ ਸਾਹਮਣੇ ਆ ਜਾਂਦੀ ਹੈ, ਜਿਸ ਤੋਂ ਬਾਅਦ ਇੱਕ ਵਾਰ ਫਿਰ ਪੁਲਿਸ ਪ੍ਰਸ਼ਾਸਨ ਦੇ ਉੱਪਰ ਜਿਹੜਾ ਸਵਾਲੀਆ ਨਿਸ਼ਾਨ ਲੱਗ ਜਾਂਦਾ ਹੈ। ਮੋਗਾ ਸ਼ਹਿਰ ਦੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਬੱਗਿਆਣਾ ਬਸਤੀ ਦੇ ਵਿੱਚ ਬੀਤੀ ਰਾਤ, ਬੀਤੀ ਸ਼ਾਮ ਜਿਹੜੀ ਅ, ਗੋਲੀਬਾਰੀ ਦੀ ਘਟਨਾ ਦੀ ਖਬਰ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇੱਕ ਨੌਜਵਾਨ ਜ਼ਖਮੀ ਦੱਸਿਆ ਜਾ ਰਿਹਾ। ਸਾਹਿਲ ਨਾਮ ਦਾ ਨੌਜਵਾਨ ਜਿਹੜਾ ਜ਼ਖਮੀ ਹਾਲਤ ਦੇ ਵਿੱਚ ਮੈਡੀਸਿਟੀ ਹਸਪੀਟਲ ਦੇ ਵਿੱਚ ਜ਼ੇਰੇ ਇਲਾਜ ਹੈ। ਅ, ਫਿਲਹਾਲ ਉਸ ਦੀ ਕੀ ਹਾਲਾਤ ਨੇ, ਅ, ਉਹ ਆਪਾਂ ਗੱਲਬਾਤ ਕਰਦੇ ਹਾਂ, ਪਰ ਖਬਰ ਹੈ ਜਿਹੜੀ ਮੋਗਾ ਤੋਂ ਬੜੀ ਅ, ਸੰਵੇਦਨਸ਼ੀਲ ਖਬਰ ਸਾਹਮਣੇ ਆ ਰਹੀ ਹੈ ਕਿ ਬੀਤੀ ਰਾਤ ਕੁਝ ਵਿਅਕਤੀਆਂ ਵੱਲੋਂ ਅ, ਜਿਹੜੀ ਇੱਕ ਗੋਲੀਬਾਰੀ ਕੀਤੀ ਜਾਂਦੀ ਹੈ ਬੱਗਿਆਣਾ ਬਸਤੀ ਮੋਗਾ ਦੇ ਵਿੱਚ, ਜਿਸ ਦੇ ਵਿੱਚ ਇੱਕ ਨੌਜਵਾਨ ਹੈ ਜਿਹੜਾ ਉਹ ਜ਼ਖਮੀ ਹੋ ਜਾਂਦਾ ਹੈ।
ਨਾ ਜਿਹੜਾ ਸਾਹਿਲ ਤੁਹਾਡਾ ਕੀ ਲੱਗਦਾ ਜੀ?
ਜੀ, ਮੁੰਡਾ ਮੇਰਾ।
ਤੇ ਅੰਕਲ ਜੀ ਦਾ ਕੀ ਨਾਮ ਹੈ?
ਦੀਵਾਨ ਚੰਦ।
ਤੇ ਜਿਹੜੀ ਬੀਤੀ ਰਾਤ ਅ, ਘਟਨਾ ਹੋਈ ਹੈ, ਅ, ਸਾਹਿਲ ਦੇ ਉੱਪਰ ਹਮਲਾ ਹੋਇਆ ਹੈ, ਕਿੰਨੇ ਵਜੇ ਦੀ ਘਟਨਾ ਹੈ ਜੀ?
ਹਾਂਜੀ। ਹਾਂਜੀ। ਇਹ ਹੈਗੀ ਪੌਣੇ ਦਸ ਵਜੇ, ਇੰਨੇ ਟਾਈਮ ਸੀਗਾ।
ਕੀ ਕੰਮ ਕਰਦਾ ਸਰ ਸਾਹਿਲ?
ਸਲੂਨ ਆਪਣਾ ਹੀ ਹੈਗਾ।
ਜਿਸ ਸਮੇਂ ਘਟਨਾ ਹੋਈ ਹੈ, ਅ, ਉਦੋਂ ਸਾਹਿਲ ਕਿੱਥੇ ਸੀਗਾ?
ਹਾਂਜੀ। ਦੁਕਾਨ 'ਚ ਹੀ ਬੈਠਾ ਸੀਗਾ।
ਦੁਕਾਨ 'ਤੇ ਬੈਠਾ ਸੀ।
ਹਾਂਜੀ।
ਤੇ ਅ, ਕੌਣ ਸੀਗੇ, ਮਤਲਬ ਕਿਵੇਂ ਹੋਈ ਘਟਨਾ?
ਬਸ ਤਿੰਨ ਮੁੰਡੇ ਆਏ ਆ ਬਾਈਕ ਤੇ, ਮੂੰਹ ਉਹਨਾਂ ਨੇ ਬੰਨਿਆ ਹੋਇਆ ਸੀਗਾ। ਇੱਕ ਮੁੰਡਾ ਬਾਹਰ ਖੜਾ ਸੀ ਬਾਈਕ ਤੇ, ਸਟਾਰਟ ਸੀਗਾ ਉਹਨਾਂ ਦਾ ਬਾਈਕ, ਤੇ ਦੋ ਜਣੇ ਫਾਇਰ ਕੱਢ ਕੇ ਚਲੇ ਗਏ। ਸਾਨੂੰ ਤਾਂ ਬਾਅਦ 'ਚ ਪਤਾ ਲੱਗਾ, ਜਦੋਂ ਬਾਹਰ ਮੁੰਡੇ ਖੜੇ ਸੀ ਨਾ, ਉਹਨਾਂ ਨੇ ਦੱਸਿਆ ਵੀ ਤੁਹਾਡੇ ਮੁੰਡੇ ਤੋਂ ਗੋਲੀ ਮਾਰ ਕੇ ਭੱਜ ਗਏ ਮੁੰਡੇ।
ਅ, ਤੁਹਾਨੂੰ ਅ, ਕਿੰਨੇ ਫਾਇਰ ਸੁਣਾਈ ਦਿੱਤੇ ਜੀ?
ਦੋ ਵਾਰ।
ਦੋ ਫਾਇਰ ਹੋਏ।
ਹਾਂਜੀ।
ਤੇ ਸਾਹਿਲ ਦੇ ਕਿੱਥੇ ਲੱਗਿਆ ਫਾਇਰ?
ਇੱਕ ਤਾਂ ਪੱਟ ਤੇ ਗੋਡੇ ਦੇ ਉੱਤੇ ਵੱਜਿਆ।
ਹੁਣ ਕੋਈ ਗੱਲਬਾਤ ਵੀ ਕੀਤੀ ਜਾਂ
ਨਹੀਂ, ਗੱਲਬਾਤ ਕੋਈ ਨਹੀਂ ਕੀਤੀ। ਕਹਿੰਦਾ ਕਟਿੰਗ ਕਰਦੇ, ਮੁੰਡਾ ਉੱਠਣ ਲੱਗਿਆ ਜਿਹਨੇ ਤਾਂ ਉਹ ਗੋਲੀ ਚਲਾਤੀ ਉਹਨਾਂ ਨੇ।
ਪਹਿਲਾਂ ਵੀ ਕੀ ਮੰਗ ਕਰਦੇ ਹੋ?
ਮੰਗਦਾ ਸੀ ਸਾਨੂੰ ਇਨਸਾਫ ਚਾਹੀਦਾ। ਏਦਾਂ ਤਾਂ ਫਿਰ ਹਰੇਕ ਕੋਈ ਆ ਕੇ ਮਾਰ ਜੂਗਾ। ਘਰ ਦੇ ਵਿੱਚ ਹੀ, ਤੁਹਾਨੂੰ ਪਤਾ ਘਰ ਦੇ ਵਿੱਚ ਹੀ ਦੁਕਾਨ ਆ, ਕਿਤੇ ਬਾਹਰ ਤਾਂ ਮੁੰਡਾ ਗਿਆ ਹੀ ਨਹੀਂ।
ਹੁਣ ਕਿਵੇਂ ਲੱਗਦਾ ਜੀ ਤੁਹਾਨੂੰ, ਹੁਣ ਵੀ ਖਤਰਾ ਮਹਿਸੂਸ ਹੈ?
ਖਤਰਾ ਹੋਏਗਾ ਹੀ ਆ, ਮੁੰਡਾ ਕਿੱਥੇ ਵੀ ਜਾਊਗਾ ਫਿਰ ਖਤਰਾ ਹੀ ਆ।
ਤੇ ਪੁਲਿਸ ਪ੍ਰਸ਼ਾਸਨ ਅਹ, ਮੌਕੇ ਤੇ ਆ ਕੇ ਉਹਨਾਂ ਦੀ ਤੁਹਾਡੇ ਨਾਲ ਗੱਲਬਾਤ ਹੋਈ, ਕੀ ਕਹਿਣਾ ਪੁਲਿਸ ਦਾ?
ਹਾਲੇ ਛਾਣਬੀਨ ਕਰਦੇ ਪਏ ਆ, ਕੈਮਰਾ ਵਗੈਰਾ ਦੇਖਿਆ ਉਹਨਾਂ ਨੇ ਕਿੱਥੇ ਲੱਗੇ ਆ ਬਾਹਰ ਸੜਕ ਤੇ, ਆਪਣੇ ਤੇ ਇੱਥੇ ਸਲੂਨ ਤੇ ਲੱਗਾ ਨਹੀਂ।
ਦੀਵਾਨ ਚੰਦ।
ਤੇ ਅਹ, ਸਾਹਿਬ ਤੁਹਾਡਾ ਬੇਟਾ ਹੈ?
ਹਾਂਜੀ, ਮੇਰਾ ਬੇਟਾ ਜੀ।
ਅਹ, ਜਿਹੜੀ ਬੀਤੀ ਰਾਤ ਘਟਨਾ ਹੋਈ ਹੈ, ਅਹ, ਤੁਸੀਂ ਮੀਡੀਆ ਦੇ ਜ਼ਰੀਏ ਕੀ ਮੰਗ ਕਰਦੇ ਹੋ?
ਅਸੀਂ ਇਨਸਾਫ ਚਾਹੁੰਦੇ ਹਾਂ ਜੀ ਆਪਦੇ ਮੁੰਡੇ ਵਾਸਤੇ ਜੀ। ਸਾਡਾ ਮੁੰਡਾ ਕੱਲਾ ਕੱਲਾ ਜੀ। ਹਾਂਜੀ, ਉਹਦੀ ਜਾਨ ਨੂੰ ਕੱਲ੍ਹ ਨੂੰ ਵੀ ਖਤਰਾ ਹੋਊਗਾ ਜੀ। ਅੱਜ ਅੱਜ ਤਾਂ ਘਰੇ ਬਹਿ ਕੇ ਉਹ ਗੋਲੀ ਮਾਰ ਗਈ, ਕੱਲ੍ਹ ਨੂੰ ਅੰਦਰ ਬਾਹਰ ਜਾਊਗਾ ਤਾਂ ਸਾਨੂੰ ਅਸੀਂ ਪੁਲਿਸ ਤੋਂ ਆਪ ਬਸ ਮੰਗਦੇ ਆ ਜੀ, ਉਹਨੂੰ ਇਨਸਾਫ ਚਾਹੀਦਾ ਸਰ ਅਸੀਂ ਪੁਲਿਸ ਤੋਂ।
ਬੱਗਿਆਣਾ ਬਸਤੀ ਮੋਗਾ ਦੇ ਵਿੱਚ ਮੌਜੂਦ ਹੈ, ਜਿੱਥੇ ਬੀਤੀ ਰਾਤ ਇੱਕ ਘਟਨਾ ਵਾਪਰੀ ਹੈ, ਜਿੱਥੇ ਦਵਿੰਦਰ ਕੁਮਾਰ ਉਰਫ ਸਾਹਿਲ ਨਾਮ ਦਾ ਨੌਜਵਾਨ, ਜਿਸ ਦਾ ਆਪਣਾ ਜਿਹੜਾ ਇਹ ਡੀਕੇ ਸੈਲੂਨ ਹੈ, ਇਸ ਸੈਲੂਨ ਦੇ ਵਿੱਚ ਉਹ ਰਾਤ ਦੇ ਕਰੀਬ ਦਸ ਵਜੇ ਦੇ ਲਗਭਗ ਆਪਣਾ ਕੰਮਕਾਰ ਕਰ ਰਿਹਾ ਸੀ, ਜਿਸ ਮੌਕੇ ਤਿੰਨ ਵਿਅਕਤੀ ਜਿਹੜੇ ਨਕਾਬਪੋਸ਼ ਤਿੰਨ ਵਿਅਕਤੀ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਹੈ ਤੇ ਅ, ਆਉਣ ਸਾਰ ਸੈਲੂਨ ਦੇ ਅੰਦਰ ਦਾਖਲ ਹੋ ਕੇ ਅ, ਸਾਹਿਲ ਨੂੰ ਜਿਹੜਾ ਕਟਿੰਗ ਕਰਾਉਣ ਦਾ ਪੁੱਛ ਕੇ ਜਦੋਂ ਉਹ ਕਟਿੰਗ ਕਰਨ ਲਈ ਖੜਾ ਹੁੰਦਾ ਹੈ ਤਾਂ ਉਸ ਦੇ ਉੱਪਰ ਤਾਬੜਤੋੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਆ, ਜਿਸ ਦੇ ਵਿੱਚੋਂ ਇੱਕ ਗੋਲੀ ਸਿੱਧੀ ਅ, ਸਾਹਿਲ ਦੇ ਅ, ਲੱਤ ਦੇ ਵਿੱਚ ਲੱਗਦੀ ਹੈ, ਜਿਸ ਤੋਂ ਬਾਅਦ ਮੌਕੇ ਤੋਂ ਦੋਸ਼ੀ ਫਰਾਰ ਹੋ ਜਾਂਦੇ ਹੈ। ਔਰ ਇਸ ਵਕਤ ਤੁਹਾਨੂੰ ਦੱਸ ਦਈਏ ਕਿ ਮੈਡੀਸਿਟੀ ਹਸਪੀਟਲ ਦੇ ਵਿੱਚ ਅ, ਸਾਹਿਲ ਜ਼ੇਰੇ ਇਲਾਜ ਹੈ ਔਰ ਅ, ਅ, ਉਹਨਾਂ ਦੇ ਪਰਿਵਾਰ ਦਾ ਕਹਿਣਾ, ਮੰਗ ਕੀਤੀ ਹੈ ਪੁਲਿਸ ਪ੍ਰਸ਼ਾਸਨ ਤੋਂ ਕਿ ਇਸ ਘਟਨਾ ਦੀ ਤਹਿ ਤੱਕ ਜਿਹੜੀ ਜਾਂਚ ਹੋਣੀ ਚਾਹੀਦੀ ਹੈ ਕਿ ਆਖਿਰ ਇਹ ਮੋਗਾ ਦੇ ਵਿੱਚ ਕੀ ਹੋ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਮੋਗਾ ਦੇ ਵਿੱਚ ਬੀਤੇ ਕੱਲ ਜਿਹੜੀਆਂ ਇੱਕ ਨਹੀਂ ਬਲਕਿ ਦੋ ਘਟਨਾਵਾਂ ਅਜਿਹੀਆਂ ਵਾਪਰੀਆਂ ਨੇ, ਜਿਸ ਦੇ ਅ, ਨਾਲ ਪੁਲਿਸ ਪ੍ਰਸ਼ਾਸਨ ਦੇ ਅ, ਜਿਹੜੇ ਸਵਾ- ਅ, ਸਵਾਲੀਆ ਨਿਸ਼ਾਨ ਲੱਗੇ ਨੇ ਕਿ ਪੁਲਿਸ ਪ੍ਰਸ਼ਾਸਨ ਦੀ ਮੌਜੂਦਗੀ ਦੇ ਵਿੱਚ ਅਜਿਹੇ ਅ, ਜਿਹੜੀ ਵੱਡੀਆਂ ਵਾਰਦਾਤਾਂ ਮੋਗਾ ਦੇ ਵਿੱਚ ਵਾਪਰੀਆਂ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਬੱਗਿਆਣਾ ਬਸਤੀ ਦੇ ਵਿੱਚ ਵਾਪਰੀ ਹੈ। ਸੋ ਦੇਖਣਾ ਹੋਵੇਗਾ ਕਿ ਪੁਲਿਸ ਪ੍ਰਸ਼ਾਸਨ ਕਿੰਨੀ ਜਲਦੀ ਇਹਨਾਂ ਦੋਸ਼ੀਆਂ ਨੂੰ ਸਲਾਖਾਂ ਦੇ ਪਿੱਛੇ ਭੇਜਦਾ ਹੈ, ਕਦੋਂ ਅਰੈਸਟ ਕਰਦਾ ਹੈ। ਪਰ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਅ, ਦਵਿੰਦਰ ਕੁਮਾਰ ਸਾਹਿਲ ਜ਼ੇਰੇ ਇਲਾਜ ਨੇ। ਕੈਮਰਾ ਪਰਸਨ ਜਸਪ੍ਰੀਤ ਸਿੰਘ ਦੇ ਨਾਲ Real Fact News ਲਈ ਮੋਗਾ ਤੋਂ ਪ੍ਰਦੀਪ ਢਿੱਲੋਂ ਦੀ ਇਹ ਰਿਪੋਰਟ।